ਹਾਂਜੀ ਮਿੱਤਰੋ, ਕਿੱਦਾਂ ਠੀਕ ਠਾਕ ਸਾਰੇ? ਅੱਜ ਆਪਾਂ ਲਾਸਟ ਸਪਰੇ ਸਪਰੇ ਕਰਨ ਚੱਲੇ ਹਾਂ ਬਾਸਮਤੀ ਦੇ, ਤੇ ਆਪਣਾ ਕੰਮ ਰੈਡੀ ਆ ਵੇ ਪਿਆ, ਸਪਰੇ ਪਈ ਆ ਡਰਮੀ ਤੇ ਖੜਾ ਮੋਟਰਸਾਈਕਲ ਤੇ ਚੱਲੇ ਹਾਂ ਆਪਾਂ ਹੁਣ। ਕਾਲਾ ਤੇਲ ਲਾ ਲਈਏ, ਉਸ ਤੋਂ ਬਾਅਦ ਚੱਲਦੇ ਹਾਂ। ਇਹਦੇ ਵਿੱਚ ਹੈਗਾ ਕਾਲਾ ਤੇਲ, ਕਾਲਾ ਤੇਲ ਲਾ ਕੇ ਚੱਲਦੇ ਹਾਂ ਫਿਰ ਆਪਾਂ ਖੇਤ ਨੂੰ। ਕਾਲਾ ਤੇਲ ਪਾ ਲਿਆ ਢੱਕਣ 'ਚ ਆਪਾਂ ਤੇ ਆਪਾਂ ਡੁੱਲੂਗਾ ਡੁੱਲੂਗਾ ਡੁੱਲੂਗਾ, ਇੱਥੇ ਹੀ ਲਾ ਦਈਏ ਇਹਨੂੰ ਆਪਾਂ। ਭਾਰੀ ਨਾ ਚੱਲੇ, ਵਧੀਆ ਚੱਲੀ ਜਾਵੇ ਬਸ, ਮੁੜ ਕੇ ਇੱਕ ਵਾਰੀ ਲੱਗ ਜੇ ਤਾਂ ਇਹਨੂੰ। ਪਹਿਲਾਂ ਤਾਂ ਕਾਲਾ ਤੇਲ ਤੇ ਜਿਹੜਾ ਬਚ ਗਿਆ ਬਾਕਸ ਵਿੱਚ ਪਾ ਦਾਂਗੇ ਇਹਦੇ ਆਪਾਂ। ਇਹਨੂੰ ਰੱਖ ਦਾਂਗੇ ਇੱਥੇ ਤੇ ਡਰੰਮੀ ਨੂੰ ਇਹਨੇ ਥੱਲੇ ਚਲਾ ਕੇ ਕੀ ਬਣਦਾ ਇਹਦਾ। ਇਹ ਹੋ ਗਿਆ ਕੰਮ ਰੈਡੀ ਮਿੱਤਰੋ ਆਪਣਾ। ਕੱਪੜੇ ਨਾਲ ਪੂੰਝ ਲਈਏ ਹੱਥ, ਇੱਥੇ ਸੇ ਨਾਲ ਹੀ ਪੂੰਝ ਦਿੰਦੇ ਹਾਂ। ਚੱਲੇ ਹਾਂ ਅੰਦਰ ਫਿਰ ਆਪਾਂ। ਇੱਕ ਬਾਲਟੀ ਚਾਹੀਦੀ ਹੈ ਮਿੱਤਰੋ, ਬਾਲਟੀ ਲੈ ਚੱਲੀਏ।
ਬਾਲਟੀ ਛੋਟੀ ਲੈ ਚੱਲਦੇ ਮਿੱਤਰੋ, ਭਰੀਆਂ ਪਈਆਂ ਯਾਰ ਪਾਣੀ ਨਾਲ। ਇਸੇ ਜੀ ਕੰਮ ਚਲਾਉਣਾ ਪਊ ਆਪਾਂ ਨੂੰ। ਚੱਲੇ ਹੁਣ ਮਿੱਤਰੋ, ਆਪਣਾ ਕੰਮ ਰੈਡੀ ਹੋ ਗਿਆ। ਇਹਦੇ ਵਿੱਚ ਪਾ ਦਈਏ, ਪੈਰ ਤੇ ਮੱਲੋ ਮੱਲੀ ਵੱਜ ਜਾਂਦੀ ਹੈ। ਇਹ ਪਤਾ ਨਹੀਂ ਕੀ ਰੱਬ ਦੀ ਮਰਜ਼ੀ ਹੈ। ਸੱਟਾਂ ਤਾਂ ਬਾਹਲੀਆਂ ਵੱਜਦੀਆਂ ਜ਼ਿੰਦਗੀ 'ਚ, ਪਤਾ ਨਹੀਂ ਕੀ ਹੋਇਆ। ਹਾਂ, ਲਾਉਣੇ ਪੈਂਦੇ, ਨਹੀਂ ਤਾਂ ਜਾਂਦੇ ਜਾਂਦੇ ਸਾਰੀ ਖੁੱਲ੍ਹ ਜਾਂਦੀ ਹੈ। ਮੋਟਰਸਾਈਕਲ 'ਤੇ ਨਿਕਲ ਜਾਂਦੀ ਡਰਮੀ, ਡੈਕ ਸਾਰੀ ਟੁੱਟ ਜੂ। ਅੱਗੇ ਬਹੁਤ ਵਾਰੀ ਡਿੱਗੀ ਹੈ, ਇੱਥੇ ਖੁੱਲ੍ਹ ਜਾਂਦੀ ਤੇ ਲਾਉਣੇ ਪੈਂਦੇ ਲੋਕ ਜੀ। ਤੇ ਆਪਣਾ ਕੰਮ ਰੈਡੀ ਮਿੱਤਰੋ। ਆ ਗਏ ਮਿੱਤਰੋ ਆਪਾਂ ਖੇਤ, ਛਿੜਕੀ ਨੇ ਸਪਰੇ। ਚਲੋ ਵੀ ਹੋ ਗਈ ਖਤਮ। ਫਿਰ ਆਪਾਂ ਕਰ ਝੋਨੇ ਸਪਰੇ। ਆਪਾਂ ਸਾਈਡ ਤੇ ਕਰੀ ਜਾਂਦੇ ਪਾਸੇ ਸਪਰੇ, ਕੰਮ ਖਿੱਚ ਕੇ ਰੱਖਣਾ ਪੈਂਦਾ।
ਤੇ ਆਹ ਲਾਸਟ ਸਪਰੇਅ ਸੀ ਆਪਣੀ, ਉਸ ਤੋਂ ਬਾਅਦ ਆਪਾਂ ਹੋ ਗਏ ਫ੍ਰੀ। ਹੁਣ ਦਾਣੇ ਪੱਕਣਗੇ, ਫਿਰ ਵੇਚਣ ਚੱਲਾਂਗੇ ਮੰਡੀ ਦਾ, ਮੰਡੀ ਦਾ ਬਲੌਗ ਦਿਖਾਵਾਂਗੇ ਤੁਹਾਨੂੰ। ਕੰਮ ਖਿੱਚੀ ਜਾਓ ਬਸ, ਤੁਹਾਡੇ ਤੇ ਭਰਾਵਾ ਆਸਾਂ ਮਿਹਨਤਾਂ, ਤੁਸੀਂ ਸਫਲ ਕਰਨਾ ਮੈਨੂੰ ਜ਼ਿੰਦਗੀ 'ਚ। ਲੋਕਾਂ ਦੇ ਮੂੰਹ ਵੀ ਬੰਦ ਕਰਨੇ ਆ ਹਜੇ, ਜਿਹੜੇ ਬੋਲਦੇ ਭੌਂਕਦੇ ਕੁੱਤੇ ਵਾਂਗੂ। ਇੱਥੇ ਲੱਗ ਜਾਓ, ਜਿਉਂ ਲੱਗ ਜਾਓ, ਮੇਰੀ ਮਰਜ਼ੀ ਜਿੱਥੇ ਨਹੀਂ ਲੱਗਣਾ। ਸਰਕਾਰੀ ਨੌਕਰੀ ਲੱਗਣਾ ਤਾਂ ਫੌਜ ਨਾਲ ਲੱਗ ਜਾਂਦਾ। ਮੈਨੂੰ ਇਹ ਚੀਜ਼ ਵਧੀਆ ਲੱਗਦਾ, ਵਧੀਆ ਕੋਈ ਨੌਕਰੀ ਹੈ ਧੱਕੇ ਐ ਤਾਂ ਨਹੀਂ ਕੋਈ ਆਰਡਰ ਮਾਰੂ ਜਦੋਂ ਮਰਜ਼ੀ ਸਪਰੇਅ ਕਰੋ। ਹੁਣ ਜਦੋਂ ਮਰਜ਼ੀ ਸਪਰੇਅ ਕੀਤੀ, ਤਿੰਨ ਚਾਰ ਦਿਨ ਪਹਿਲਾਂ ਆਖੀ ਜਿਹੜੀ ਜਦੋਂ ਮਰਜ਼ੀ ਕਰਦੀ, ਜਦੋਂ ਜੀਅ ਕੀਤਾ ਕਰਦੀ ਲੈ। ਮੈਂ ਵੇਖ ਲੈਂਦਾ ਟਾਈਮ 'ਤੇ ਹੋਣੀ ਜਿਹੜੀ ਦਵਾਈ ਜਮਾਂ ਵੀ ਕਿਹੜੇ ਟਾਈਮ 'ਤੇ ਹੋਣੀ ਦਵਾਈ, ਉਹ ਹਿਸਾਬ ਨਾਲ ਕਰਦਾ ਵੀ ਇੰਨੇ ਦਿਨ ਪਏ ਆ, ਇੰਨੇ ਦਿਨ ਟੱਪ ਗਏ। ਹੁਣ ਬਾਰਾਂ ਦਿਨ ਪੂਰੇ ਹੋ ਗਏ ਸੀਗੇ, ਮੁੜ ਕੇ ਅੱਜ ਕਰਨੀ ਪਈ। ਵੱਧ ਦਿਨ ਮੈਂ ਟਪਾਉਂਦਾ ਨਹੀਂ ਗਾ, ਪਹਿਲਾਂ ਲਿਆ ਕੇ ਰੱਖ ਦਈ ਦੀ ਅਤੇ ਆਰਾਮ ਨਾਲ ਕਰ ਲਈ ਦੀ ਜਦੋਂ ਮੂਡ ਹੁੰਦਾ। ਅਤੇ ਨੌਕਰ ਤਾਂ ਨਹੀਂ ਸਾਲਾ ਵੀ ਉਹ ਹੁਕਮ ਮਾਰੂਗਾ। ਨਾਲੇ ਵਧੀਆ ਕਿੱਤਾ, ਕੋਈ ਐਂ ਨਹੀਂ ਆਰਡਰ ਨਹੀਂ, ਕੋਈ ਝਾੜ ਨਾ ਬਣਨਗੇ ਫੇਰ ਕੀ ਹੈ, ਨਾ ਖੁਆਇਸ਼ਾਂ ਪੂਰੀਆਂ ਹੋਣਗੀਆਂ ਫੇਰ ਕੀ ਹੋ ਜੂਗਾ। ਕੋਈ ਤਕੜੇ ਵਿਆਹ ਕਰ ਲੈ ਫੇਰ ਕੀ ਹੋ ਜੂ, ਤਕੜੇ ਵਿਆਹ ਹੋ ਜਾਣਗੇ ਕਿਸੇ ਦੇ ਗਰੀਬ ਦੇ ਵੀ ਹੁੰਦੇ ਹੀ ਆ। ਜਿਹੜੇ ਭੈਣ ਚੋ ਕੋਈ ਡੀ ਜੇ ਲਾਉਂਦੇ ਆ, ਕੋਈ ਨਹੀਂ ਲਾਉਂਦੇ, ਚੋਜ ਆ ਸਭ ਲੋਕਾਂ ਦੇ। ਪਰ ਪੈਸਾ ਜਿਹਨਾਂ ਕੋਲ ਹੈਗਾ ਉਹਨਾਂ ਨੂੰ ਜਿਉਣਾ ਨਹੀਂ ਆਉਂਦਾ, ਉਹੀ ਗੱਲ ਸੱਚੀ ਵਾਲੀ ਗਾਣਿਆਂ ਵਾਲੀ, ਜਿਵੇਂ ਚੀਮੇ ਨੇ ਆਖਿਆ ਸੀਗਾ। ਬਸ ਥੋੜ੍ਹੇ ਰੋਟੀ ਜੋਗਰੇ ਹੋ ਜਾਈਏ, ਫਿਰ ਕੋਈ ਟੈਨਸ਼ਨ ਨਹੀਂ ਆਪਾਂ ਨੂੰ। ਕੋਈ ਚਾਹੀਦਾ ਵਿਆਹ ਹੋ ਜੇ ਚੰਗਾ, ਸਿੰਪਲ ਵਿਆਹ ਹੀ ਕਰਾਵਾਂਗੇ ਜਿੱਦਣ ਕਰਾਇਆ। ਅਤੇ ਆਹ ਕਿੱਤਾ ਆਪਣੇ ਨਾਲ ਹੀ ਰਹੂਗਾ ਸਾਰੀ ਉਮਰ। ਜੇ ਰੱਬ ਨੇ ਚਾਹਿਆ ਤਾਂ ਹੋਰ ਵੀ ਬਣਾਵਾਂਗੇ, ਕੰਮ ਕਰਾਂਗੇ, ਅੱਗੇ ਵਧਾਂਗੇ। ਤੁਹਾਡੀ ਸਪੋਰਟ ਚਾਹੀਦੀ ਆ ਆਪਾਂ ਨੂੰ। ਬਾਕੀ ਕੰਮ ਖਿੱਚ ਕੇ ਰੱਖੋ, ਤੁਹਾਡੀ ਯਾਰ ਵਿਊ ਬਹੁਤ ਘੱਟ ਗਏ ਆ। ਹੁਣ ਤਾਂ ਦਸ ਵਿਊ ਵੀ ਵਾਧੂ ਹੁੰਦੇ, ਦਸ ਤੋਂ ਵੀ ਥੱਲੇ ਗਏ ਜੀ। ਕੰਮ ਖਿੱਚ ਕੇ ਰੱਖੋ ਆਪਣਾ ਕੰਮ। ਇੱਧਰ ਪਈਆਂ ਬਾਲਟੀਆਂ ਬੂਲਟੀਆਂ ਸਾਰੀਆਂ, ਇੱਧਰ ਪਈਆਂ ਸੀ ਬਾਲਟੀਆਂ। ਹੁਣ ਆ ਗਏ ਆਪਾਂ ਇੱਧਰ ਮਿੱਤਰੋ, ਉਹ ਖੜਾ ਮੋਟਰਸਾਈਕਲ। ਤੇ ਹੁਣ ਬਸ ਨਿਬੇੜਨ ਲੱਗੇ ਹਾਂ ਕੰਮ ਆਪਾਂ ਸਾਰਾ। ਬਾਕੀ ਮਿੱਤਰੋ ਓਕੇ ਬਾਏ, ਫਿਰ ਕਰਦੇ ਹਾਂ। ਵੇਖ ਲਓ ਮੇਰੀ ਸ਼ਕਲ ਕੀ ਹੋਇਆ ਵਾ, ਮੂੰਹ 'ਤੇ ਬੰਨ੍ਹਣੇ ਪੈਂਦੇ। ਇਹ 'ਤੇ ਬਹੁਤ ਲੋਕ ਸਵਾਲ ਚੱਕੇ, ਪਿਛਲੇ ਸਾਲ ਵੀ ਚੱਕੇ ਸੀਗੇ ਕਈ ਛੇੜਨ ਦੇ ਜੋ ਗੁਰਦੁਆਰੇ ਜਾਈਦਾ ਮੂੰਹ ਨੀ ਢੱਕ ਕੇ ਰੱਖਿਆ, ਹੁਣ ਢੱਕ ਲਾ।
ਤੇ ਢੱਕਣ ਦੀ ਗੱਲ ਨਹੀਂ, ਧੁੱਪ ਤੋਂ ਬਚਾਈਦਾ, ਮੂੰਹ ਕਾਲਾ ਹੋ ਜਾਂਦਾ ਕਈ ਵਾਰ, ਕੀ ਪਤਾ ਕੋਈ ਕਦੋਂ ਕਦੋਂ ਗੱਲ ਬਣ ਜਾਣੀ ਕੋਈ, ਹੈ ਨਾ। ਬਾਕੀ ਆਪਦੀ ਆਪਦੀ ਗੱਲ ਹੁੰਦੀ ਹਰੇਕ ਸਾਰਿਆਂ ਦੀ ਖੁਆਇਸ਼ ਕਿੱਦਾਂ ਰਹਿਣਾ। ਮੇਰੀ ਮਰਜ਼ੀ ਮੂੰਹ ਢੱਕ ਕੇ ਰੱਖਾਂ, ਤੁਸੀਂ ਕੀ ਲੈਣਾ। ਮਰਜ਼ੀ ਦੇ ਮਾਲਕ ਆ ਪਹਿਲੇ ਦਿਨੋਂ। ਮੈਂ ਥੋੜ੍ਹਾ ਹੁਣ ਤੁਹਾਡੇ ਹੁਕਮਾਂ 'ਚ ਚੱਲਾਂ, ਸਰਟੀਫਿਕੇਟ ਤਾਂ ਮੈਂ ਦੇਣਾ ਨਹੀਂ ਲੋਕਾਂ ਨੂੰ ਵੀ ਮੈਂ ਚੰਗਾ ਜਾਂ ਮੈਂ ਮਾੜਾ, ਆਪਦੇ ਕੰਮ ਆਪਦੇ ਕਰੀਦੇ ਨਹੀਂ। ਕਿ ਬਾਈ ਮਿੱਤਰੋ, ਫਿਰ ਮਿਲਦੇ ਹਾਂ ਅਗਲੇ ਬਲੌਗ 'ਚ। ਇਹ ਕੰਮ ਨਿਬੜ ਗਿਆ, ਹੁਣ ਅਗਲਾ ਬਲੌਗ ਬਣਾਵਾਂਗੇ ਵਧੀਆ ਜਿਹਾ। ਕਿ ਬਾਈ ਮਿੱਤਰੋ, ਕੀ ਵੇਖ ਲਓ ਆਪਣਾ ਇੱਧਰ ਬਲੌਗ। ਹੋ ਬਾਕੀ ਚਾਰ ਚੁਫੇਰੇ ਝੋਨੇ ਪੱਕੇ ਪਏ ਆ।